ਸਤਿ ਸ੍ਰੀ ਅਕਾਲ ਸਾਰੇ ਵੀਰ ਨੂੰ, Pendu Mehakma ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਲਓ ਜੀ, ਆਪਾਂ ਲੱਗੇ ਆਂ, ਪੈਲੀ ਵਾਹੁਣੀ ਸ਼ੁਰੂ ਸਟਾਰਟ ਕਰਤੀ ਆ। ਤੇ ਹੈਪੀ ਵੀਰ ਉੱਤੇ ਬਹਾਇਆ ਸੀ।
ਕਿੱਦਾਂ ਪ੍ਰਭ?
ਤੇ ਹੈਪੀ ਵੀਰ ਹੋਣਾਂ ਵੱਟਾਂ ਈ ਡਾਹ ਤੀਆਂ ਵਾ, ਇੱਥੇ ਫਸਾ ਕੇ ਟਰੈਕਟਰ ਬੇੜਾ ਗਰਕ ਕਰਕੇ ਸੁੱਟਦਾ। ਹੁਣ ਹੱਸੀ ਜਾਂਦਾ ਵਾ ਤੇ ਕਹੀ ਫੜਾਈ ਆ, ਨਾਲ ਹੀ ਹੈਪੀ ਵੀਰ ਤਾਰਿਆ, ਨਾਲ ਹੀ ਮੈਨੂੰ ਤਾਰਿਆ। ਤੇ ਹੁਣ ਸੂਰਮਾ ਸੱਦਿਆ ਜੋਬਨ ਵੀਰ।
ਸੂਰਮਾ।
ਆਹੋ, ਕਰੀ ਕੋਈ ਵੱਟਾਂ ਤੇ ਨਹੀਂ ਯਾਰ ਕੋ ਤੁਰਿਆ ਜਾਂਦਾ। ਵੀਰ ਜੀ, ਫੇਰ ਕਿੱਦਾਂ ਜੇ? ਆ ਗਏ ਜੇ ਭਾਈ? ਕਹਿੰਦਾ ਮੈਂ ਟਰੈਕਟਰ ਚਲਾਉਣਾ। ਮੈਂ ਕਿਹਾ ਮੈਨੂੰ ਤੇ ਭਰਾ ਹੈਪੀ ਪਿੱਛੇ ਲਾ ਕੇ ਆਪ ਥੱਲੇ ਤਾਰਿਆ ਈ ਆ। ਆਹ ਕਹੀ ਫੜਾਈ ਆ ਤੇ ਭਰਾ ਆਇਆ ਫੇਰ ਤਗੜੇ ਹੀ ਆ। ਹੈਪੀ ਹੱਸੀ ਜਾਂਦਾ, ਤੇਰੇ ਕਰਕੇ ਥੱਲੇ ਤਾਰਿਆ ਵਾ।
ਜੈਂਗੋ ਹਾਣ ਦੀ ਏ ਬੜਿਆ, ਜੈਂਗੋ ਹਾਣ ਦੀ ਏ।
ਭਾਈ।
ਹਾਂਜੀ।
ਇੱਥੇ ਮੇਰਾ ਭਰਾ ਛਾਲ ਮਾਰ।
ਨਹੀਂ ਨਹੀਂ, ਚੱਪਲਾਂ ਟੁੱਟ ਜਾਣੀਆਂ।
ਉਹ ਚੱਪਲਾਂ ਨੰਗੇ ਪੈਰੀਂ ਮਾਰ ਲਈਂ।
ਨੰਗੇ ਪੈਰੀਂ ਨਹੀਂ ਮਾਰਨੀ।
ਮੇਰਾ ਭਰਾਵਾਂ ਵਾਲੀ ਗੱਲ ਨਹੀਂ ਆ।
ਹੋਰ ਜੋਬਨ ਵੀਰ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ? ਜੈਂਗੋ ਹਾਣ ਦੀ ਏ। ਜੈਂਗੋ ਬਣ ਕੇ ਆਏ ਆ ਅੱਜ।
ਆ ਦਿਹਾੜੀਦਾਰ ਲੱਗਣ ਡਿਆ ਵਾ।
ਦਿਹਾੜੀਦਾਰ ਲੱਗਣ ਡਿਆ ਆ। ਪੈਲੀ ਵਾਹੁੰਦੇ ਪਏ ਆ, ਇਹਨੂੰ ਤਾਰਤਾ ਪੈਲੀਓਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਆਂ ਪ੍ਰਭ ਵੀਰ ਕੋਲ, ਮੈਂ ਤੇ ਹੈਪੀ। ਪ੍ਰਭ ਵੀਰ ਡਿਆ ਵਾ ਕੰਮ ਕਰਨ, ਵੇਖੋ ਤੁਹਾਡੇ ਸਾਹਮਣੇ ਕਹੀ ਆਉਣ। ਤਾਂ ਉਹ ਪਿੱਛੇ ਡਿਆ ਵਾ ਤਾਇਆ ਟਰੈਕਟਰ ਚਲਾਉਣ। ਪਹਿਲਾਂ ਡਿਆ ਸੀ ਪ੍ਰਭ ਵੀਰ ਚਲਾਉਣ ਟਰੈਕਟਰ। ਪ੍ਰਭ ਵੀਰ ਕੋਲ ਬਣੀ ਨਹੀਂ ਗੱਲ ਤੇ ਵੱਟਾਂ ਵੁੱਟਾਂ ਵੱਢਤੀਆਂ ਵਾ ਤੇ ਤਾਏ ਹੋਣਾਂ ਨੇ ਥੱਲੇ ਲਾਹਤਾ ਵਾ ਵੀ ਕਹਿੰਦੇ ਥੱਲੇ ਉਤਰ ਜਾਓ।
ਪ੍ਰਭ ਵੀਰ ਹੋਣਾਂ ਵੱਟਾਂ ਵੱਢਤੀਆਂ।
ਆਹ ਪ੍ਰਭ ਵੀਰ ਹੋਣੀਂ ਡਏ ਆ ਮਿੱਟੀ ਮੁੱਟੀ ਪਾਉਣ ਵੱਟਾਂ ਤੇ। ਤਾਇਆ ਡਿਆ ਗੇਮ ਪਾਉਣਾ ਉਹ ਪਿੱਛੇ।
ਵੀਰ ਹੋਣੀ ਸਾਰੇ ਆਏ ਵੀ ਪੈਲੀ ਵਾਹਾਂਗੇ। ਬੰਨੇ ਤੇ ਬੈਠੇ ਆ। ਬੰਨੇ ਤੇ ਖਲੋਤੇ, ਕਿੱਦਾਂ ਕਦੋਂ ਕੁ ਵਾਰੀ ਹੋਣੀ।
ਆਹੋ, ਤਾਏ ਨੇ ਤਾਂ ਪੁੱਛਿਆ ਵੀ ਨਹੀਂ ਇੱਕ ਵਾਰੀ।
ਭਰਾ ਹੋਣੀ ਸੱਦੇ, ਕੋਈ ਨਹੀਂ, ਠੰਡਾ ਠੁੰਡਾ ਪੀਨੇ ਆ, ਪੀਜ਼ਾ ਪੂਜ਼ਾ ਖਾਨੇ ਆ।
ਡੋਮੀਨੋਜ਼ ਚੱਲੀਏ, ਡੋਮੀਨੋਜ਼।
ਸਪੈਲਿੰਗ ਸੁਣਾ। ਵੀਰ ਹੋਣੀ ਆਏ ਵੀ ਪੈਲੀ ਵਾਹਾਂਗੇ। ਭਾਈ ਚੱਲ ਚੱਲੇ ਇਹ।
ਚੱਲੇ ਆ ਭਰਾਵਾ, ਜਾਣਾ ਪੈਣਾ ਕੀ।
ਆਇਆ ਮੇਰਾ ਭਰਾ, ਵਾਹੀਏ ਪੈਲੀ, ਹੈਪੀ ਆਇਆ, ਤੂੰ ਆਇਆ। ਹੈਂ?
ਚੱਲੀਏ।
ਭਰਾ ਮੁੜ ਕੇ ਨਾ ਕਿਹਾ ਸੁਲਾ ਨਹੀਂ ਮਾਰੀ ਭਰਾ ਬਣਾ ਅਸੀਂ ਤੇ ਕਹਿ।
ਟਾਈਮ ਤੇ ਸਾਲਿਆ ਮੋਟਰਸਾਈਕਲ ਤੇ ਬਹਿ ਕੇ ਤੇ ਹੁਣ ਤੂੰ ਪੁੱਛਣ ਡਿਆ ਪਿਆ ਹੁਣ।
ਤੇ ਮੈਂ ਤੇ ਆਪ ਹੁਣ ਮੈਨੂੰ ਪੁੱਛਣ ਡੇ ਆ ਤੇ
ਮੈਂ ਤਾਂ ਵੱਟਾਂ ਵੁੱਟਾਂ ਮਾਰਨ, ਤਾਇਆ ਹਾਰਨ ਮਾਰਨ ਡਿਆ ਉੱਧਰ।
ਨਹੀਂ, ਉੱਥੇ ਨਹੀਂ ਵੱਟ ਢਾਈ ਆਪਾਂ ਕੋਈ, ਉੱਥੇ ਜਿੰਦਰੇ ਨਾਲ ਪਾ ਲੈਣੀ। ਇੱਧਰ ਪੈਲੀ ਜਿਆਦੀ ਨਹੀਂ। ਚੱਲੇ ਆ ਭਾਈ, ਆਇਆ ਭਰਾ, ਠੰਡਾ ਠੰਡਾ ਪਈਏ।
ਚੱਲ ਆਇਆ ਵੀਰ ਨੇ।
ਚੱਲ ਆ ਫਿਰ ਮੋੜ। ਠੰਡਾ ਠੰਡਾ ਆ ਗਏ, ਠੰਡਾ। ਚੱਲ ਮੋੜ, ਮੋੜ ਮੋਟਰਸਾਈਕਲ।
ਮੋੜ ਸਾਲਾ।
ਨਹੀਂ, ਸਹੀ ਗੱਲ ਕਹਿਣਾ, ਆਇਆ। ਮੋਟਰਸਾਈਕਲ ਦੇ ਫਿਰ, ਠੰਡਾ ਲੈ ਕੇ ਆਏ, ਕੋਲਡ ਡਰਿੰਕ। ਲਾ ਮੇਰਾ ਭਰਾ ਆ ਗਏ ਆ, ਖੁਸ਼ ਹੋ ਗਏ, ਵੀਰ ਹੋਣੀ ਖੁਸ਼ ਹੋ ਗਏ ਆ।
ਬਹਿ ਬਹਿ।
ਬਹਿਣਾ ਕਿੱਥੇ, ਪੂਰਾ ਤੇ ਹੈਪੀ ਬੈਠਾ ਵਾ, ਮੈਂ ਹੁਣ ਲਾਈਟ ਤੇ ਬਹਿ ਜਾ। ਲਓ ਜੀ, ਤੁਸੀਂ ਵੇਖ ਸਕਦੇ ਹੋ, ਉਹ ਆਪਣਾ ਟਰੈਕਟਰ ਡਿਆ ਵਗਣ।
ਤਿੰਨ ਜਾਣੇ ਬੈਠੇ, ਇੱਕ ਮੋਟਰਸਾਈਕਲ।
ਹਾਂ, ਏਦਾਂ ਨਾ ਕਹਿ। ਉਹ ਵੀਰ ਇੱਕ ਖਲੋਤਾ ਉਡੀਕਣ ਡਿਆ ਵਾ, ਇਹ ਵੀ ਸਮੇਂ ਨੂੰ ਧੱਕੇ ਦੇਣ ਡਿਆ ਵਾ।
ਇਹ ਵੀਰ
ਇਹ ਪਤਾ ਨਹੀਂ ਸਮਾਂ ਇਹਨੂੰ ਧੱਕੇ ਦੇਣ ਡਿਆ ਵਾ।
ਇਹ ਵੀਰ ਅਮਨ ਵਾ, ਅਮਨ।
ਇਹ ਵੀਰ ਅਮਨ ਆ, ਤੁਸੀਂ ਵੇਖ ਸਕਦੇ ਆ।
ਇਹਨਾਂ ਦੀ ਬਿਆਸ ਜਨਰਲ, ਕਾਹਦੀ ਜਨਰਲ ਕੀ ਕਹਿੰਦੇ ਹੁੰਦੇ ਆ?
ਵੀਰ ਹੋਣਾਂ ਦੀ ਬਿਆਸ ਸ਼ਾਪ ਆ। ਆਹ ਤੇ ਜਿਆਦੀ ਤਗੜੀ ਸ਼ਾਪ ਆ ਤੇ ਵੀਰ ਹੋਣੀ ਪੂਰਾ ਹੈਪੀ ਰਹਿੰਦਾ, ਖੁਸ਼ ਵਾ, ਉਹ ਆਪਣਾ ਟਰੈਕਟਰ ਡਿਆ ਵਗਣ।
ਉਹ ਕਹਿੰਦਾ ਮੈਂ 3 ਵਜੇ ਤੱਕ ਸ਼ਹਿਰ ਆ ਜਾਣਾ, ਤਾਇਆ ਨੂੰ ਮਿਲਿਆ, ਤਾਇਆ ਕਿ ਇੱਥੇ ਸੀ।
ਕਾਂਟੋਨ ਫਲਾਵਰ।
ਉਸਤਾਦ ਹੋਣੀ ਚਲ ਗਏ ਆ। ਉਸਤਾਦ ਹੋਣੀ ਜਾਂਦੇ ਭੱਜੇ ਪਿੰਡ ਨੂੰ। ਕਹਿੰਦੇ ਵੀ ਕੰਮ ਪੈ ਗਿਆ ਵੀਰ ਹੋਣਾਂ ਨੂੰ, ਚਲ ਗਏ ਘਰ ਨੂੰ। ਲਓ ਜੀ, ਆਪਾਂ ਡਏ ਹੁਣ ਕੰਮ ਸ਼ੁਰੂ ਕਰਤਾ ਵਾ ਤੇ ਵੀਰ ਹੋਣੀ ਭੱਜ ਗਏ, ਜੋ ਹੋਣੀ ਭੱਜ ਗਏ ਆ, ਦੁਕਾਨ ਛੱਡ ਗਏ ਆ, ਇਕੱਲੇ ਨੂੰ ਛੱਡ ਗਏ ਆ। ਚਲੋ ਆਪਾਂ ਨਿਬੇੜਦੇ ਆਂ ਕੰਮ। ਵੇਖ ਸਕਦੇ ਆ ਕਿੰਨਾ ਈ ਨਿਬੜ ਗਿਆ, ਰਹਿ ਗਿਆ ਥੋੜ੍ਹਾ ਬਹੁਤਾ ਤੇ ਆਪਾਂ ਡਏ ਪੈਲੀ ਵਾਹੁਣ ਡਏ ਆਂ। ਬਾਕੀ ਕੱਲ੍ਹ ਨੂੰ ਕਣਕ ਬੀਜਾਂਗੇ। ਵੇਖ ਸਕਦੇ ਕਿੰਨਾ ਈ ਨਿਬੜ ਗਿਆ, ਥੋੜ੍ਹਾ ਈ ਰਹਿ ਗਿਆ ਵਾ ਕੰਮ, ਬਾਕੀ ਸਾਰਾ ਨਿਬੜ ਗਿਆ ਤੇ ਥੋੜ੍ਹਾ ਬਹੁਤਾ ਈ ਰਹਿ ਗਿਆ ਵਾ ਹੁਣ। ਜੋਬਨ ਵੀਰ ਹੋਣੀ ਚਲ ਗਏ ਆ, ਮਾਰਦੇ ਗੱਡੀ ਨੂੰ ਗੇੜਾ।
ਕੁੜੀ, ਸਕੰਜਾ ਨਹੀਂ ਫੜ ਗਏ। ਸਕੰਜਾ ਨਹੀਂ ਪਾਉਣਾ ਨਹੀਂ।
ਕਹਿੰਦਾ ਨਿਸ਼ਾਨ ਬਿਲਕੁਲ ਸਹੀ ਲੱਗੇ ਸੀ।
ਬੰਮ ਬੰਮ ਬੋਲੇ, ਬੋਲ ਹੁਣ।
ਬੋਲ ਹੁਣ।
ਬਾਬੇ ਦਾ ਨਾਂ ਈ ਲੈ ਲਾ ਤੂੰ। ਅੱਛਾ, ਤੂੰ ਪਹਿਲਾਂ ਕੰਨ ਬਣਾਏ ਨਾ ਪਹਿਲਾਂ?
ਨਹੀਂ।
ਬਣਾਏ ਨੇ ਕੰਨ ਪਹਿਲਾਂ?
ਨਹੀਂ ਬਣਾਏ।
ਬਣਾਏ ਨੇ।
ਨਹੀਂ ਭਾਈ ਬਣਾਏ।
ਯਾਰ, ਸਾਡਾ ਤਜਰਬਾ ਕਹਿੰਦਾ ਵੇ।
ਇਹ ਮੈਡਮਾਂ ਨੇ ਕਿਤੇ ਪਿੰਨਾਂ ਪੁੰਨ ਮਾਰਤੇ ਹੋਣ ਤੇ ਉਹ ਗੱਲ ਵੱਖਰੀ, ਚਿੰਬਕ ਵਾਲੇ ਬਥੇਰੇ ਲਾਏ ਆ।
ਨਹੀਂ, ਇਹ ਡੱਬੀਆਂ ਹੁੰਦੀਆਂ ਨੇ ਨਾ ਇਹਦੇ 'ਚ। ਇਹਦੇ 'ਚ ਜਿਹੜੀ ਵੱਡੀ ਐ ਤੇ
ਬੜਾ ਦਲੇਰ ਬੰਦਾ ਬਾਬਾ, ਇਹਦੇ ਭੈਣ ਚੋ ਕੀ ਨਹੀਂ ਕੀਤੀ ਤੂੰ ਓਏ। ਕੋਕੜੂ ਪਾ ਗਏ ਕੰਨਾਂ ਦੇ ਵਿੱਚ।
ਤੇ ਇਹਦੇ ਬਾਅਦ ਟੀਕਾ ਮਾਰ ਦੇ ਇੱਕ, ਜਿਹੜਾ ਟੀਕਾ ਮਾਰਨਾ ਵਾ।
ਉਹ ਕੱਢ ਕੇ ਲਿਆਉਂਦਾ ਗੱਲੇ 'ਚ।
ਨਹੀਂ, ਟੀਕਾ ਲੱਗਣਾ, ਐਲਰਜੀ ਨਹੀਂ ਹੁੰਦੀ ਬ੍ਰੋ ਨਾ।
ਆਹੋ, ਕੋਈ ਨਹੀਂ, ਕੱਚ ਲੱਗਣਾ।
ਮੂੰਹ 'ਚ ਲਾਈ ਦਾ ਨਾ।
ਕੰਨ ਦੇ ਲਾਗੇ ਲੱਗਣਾ, ਨਾੜ 'ਚ, ਕੰਨ ਦੀ 'ਚ।
ਬਸ ਇਹ ਨਾ ਕੰਮ ਹੁੰਦਾ।
ਨਹੀਂ, ਅਜੇ ਇਹ ਰੁਕ ਤੇ ਜਾ ਭਰਾਵਾ। ਹਲਦੀ ਤੇਲ ਸਾੜ ਕੇ ਲਾ ਲਈ ਜਾ ਕੇ, ਚੱਲ ਚੱਲ, ਬੱਲੇ ਲੁੱਟ।
ਇੱਕ ਹੋਰ ਆਸ਼ਕ ਬਰਬਾਦ ਹੋ ਗਿਆ ਰਾਂਝਾ।
ਅਸਲਾਮ ਅਲੈਕੁਮ।
ਵਾਲੇਕੁਮ ਸਲਾਮ। ਹੁਣ ਆਪਾਂ ਲੱਗੇ ਆ ਸਵੇਰੇ ਦੀ ਪੈਲੀ ਵਾਹੁਣ, ਹੁਣ ਆਪਾਂ ਹੱਲਾਂ ਲੱਗੇ ਫੇਰਨ, ਨਾਲ ਬ੍ਰੋ ਨੂੰ ਕੀਤਾ ਇਕੱਠਾ।
ਇਕੱਠਾ ਨਹੀਂ, ਤਿਆਰ।
ਤਿਆਰ, ਸੌਰੀ, ਤਿਆਰ ਕੀਤਾ ਵੀਰ।
ਜਾ ਰਹੇ ਆਂ, ਜਾ ਰਹੇ ਆਂ।
ਜਾ ਰਹੇ ਆਂ ਤੇ ਜਾ ਰਹੇ ਆਂ, ਪੂਰੀ ਤੇਜ਼ ਜਾ ਰਹੇ ਆਂ, ਗਾਲਾਂ ਪੈ ਰਹੀਆਂ ਫਿਰ ਤਾਂ ਜਾ ਰਹੇ ਆਂ।
ਦੱਬਣਾ ਨਹੀਂ।
ਦੱਬਣਾ ਨਹੀਂ।
ਹੌਲੀ ਤੇ ਚੱਲਣਾ ਈ ਨਹੀਂ।
ਆਓ ਬਾਬਾ, ਬਹੁਤ ਹੀ।
ਓ ਤੇਰਾ ਭਲਾ ਜੇ ਬਾਬਾ ਜੀ। ਬਾਬਾ ਟਰੈਕਟਰ ਦਾ ਉਦਘਾਟਨ ਕਰਦੇ ਹੋਏ। ਹੁਣ ਅਸੀਂ ਜਾ ਰਹੇ ਮੋਟਰ ਤੇ, ਹੱਥ 'ਚ ਫੜੇ ਹੋਏ ਆ ਡੱਬਾ।
ਮੁੱਲ ਕਰੀ, ਬੈਕ ਕੈਮਰਾ ਕਰੀਂ, ਬੈਕ ਕੈਮਰਾ। ਸ਼ੌਂਕ ਦਾ ਮੁੱਲ ਕੋਈ ਨਹੀਂ, ਵੀਰ ਤੇ ਕਰਾਈ ਤੇ ਵੇਖ ਕੜੀ ਲਵਾਈ।
ਆ ਭੈਣ ਵੇਖੋ।
ਹੱਥ ਕਰਾਏ ਬ੍ਰੋ।
ਜਾ ਰਹੇ ਆਂ ਆਪਣੇ।
ਪੈਲੀ ਵਾਹੇਂਗਾ?
ਨਹੀਂ ਭਰਾ।
ਤੇ ਲਾਗੇ ਬਹਿ ਜੀਂ।
ਨਹੀਂ, ਲਾਗੇ ਤੇ ਔਖਾ ਨਹੀਂ ਨਾ ਬਹਿਣਾ।
ਉਹ ਗੱਲਾਂ ਕਰਾਂਗੇ ਭਰਾ ਭਰਾ।
ਨਹੀਂ, ਨਹੀਂ, ਮੈਂ اپنے سارے ویراں نوں ایہو صلاح دیندا، جے کوئی پیلی واہن ڈیا وا تے اوہدے لاگے ਟਰੈਕਟਰ ਤੇ ਕਦੀ ਨਹੀਂ بہنا۔ اوداں تھلے بھونجے بہہ جاؤ کتے وی دور دور، ਟਰੈਕਟਰ ਤੇ ਨਹੀਂ بہنا جے تسیں چاہندے تہاڈیاں وکھیاں صحیح سلامت۔ ہن آپاں تہانوں پیلی چ پہنچ کے تے فیر ولاگ کنٹینیو
کردے آں۔ پہنچ۔
نہ کردے نا۔
ارے ویر نے نتیاں پوا لئیاں وا تے ਵੀਰ ਬੜੇ ਚਾਅ ਦੇ ਨਾਲ ਕਹਿੰਦਾ ਸੀ ਟਰੈਕਟਰ ਚਲਾਵਾਂਗੇ ਤੇ ਟਰੈਕਟਰ ਤਾਇਆ ਕਹਿੰਦਾ ਮੈਂ ਹੀ ਚਲਾਊਂ। ਕਿੱਥੇ ਗਿਆ ਤਾਇਆ ਓਏ? ਉਹ ਹੀ ਤਾਇਆ, ਟਰੈਕਟਰ ਤਾਇਆ ਕਹਿੰਦਾ ਮੈਂ ਹੀ ਚਲਾਊਂ, ਤੁਸੀਂ ਬੰਨੇ ਤੇ ਬਹੋ।
ਉਹ ਆਉਣ ਡیا فیر اک استاد۔
ਉਸਤਾਦ, ਉਸਤਾਦ, ਉਹ ਵੀ ਬੰਨੇ ਤੇ ਬਹਿੰਦਾ ਵਾ, ਉਹ ਵੀ ਬੰਨੇ ਤੇ ਬਹਿੰਦਾ
ਵਾ, ਪਰ اج خوش پورا وا، پانی پیندا۔
ਖੁਸ਼ ਪੂਰਾ ਵਾ।
نیلی پائی جیکٹ تے چٹیاں لائناں۔
ਉਹ ਲੁਕਾ ਲਾ ਭਰਾਵਾ, ਬਰਫੀ ਲੁਕਾ ਲਾ, ਉਹਨੇ ਖੋਹ ਕੇ ਖਾਣੀ ਨਹੀਂ, ਪਰ ਉੱਤੇ ਰੱਖਿਆ ਮੋਟਰ ਦੇ ਕੋਠੇ ਤੇ।
ਲਓ ਜੀ, ਭਰਾ ਡਿਆ ਆ। ਦੇਖੋ ਭਰਾ ਜਾ ਰਿਹਾ ਏ।
ਲਓ ਜੀ, ਪੈਲੀ ਆਪਾਂ ਲਈ ਏ ਵਾਹ ਤੇ ਹੁਣ ਆਪਾਂ ਘਰ ਨੂੰ ਚੱਲੇ ਆਂ। ਤੇ ਦੇਖ ਸਕਦੇ ਮਗਰ ਸੂਰਜ ਡੁੱਬ ਗਿਆ ਵਾ।
آپاں وی ڈبن ای والے آں۔
ਆਪਾਂ ਵੀ ਡੁੱਬਣ والے، ਹੁਣ ਘਰ ਨੂੰ ਚੱਲੇ ਆਂ। ਤੇ ਅੱਜ ਦਾ ਵਲੋਗ ਇੱਥੇ ਮੁੱਕਦਾ ਜੇ। ਸੋ ਮਿਲਦੇ ਆਂ ਕੱਲ੍ਹ ਨੂੰ ਨਵੇਂ ਵਲੋਗ ਨਾਲ, ਜਿੱਦਣ ਆਪਾਂ ਕਣਕ ਦੀ ਨਾਲੇ ਬਿਜਾਈ ਕਰਾਂਗੇ, ਨਾਲੇ ਵਿਖਾਵਾਂਗੇ ਤੁਹਾਨੂੰ। ਸੋ ਵੀਡੀਓ ਨੂੰ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਤੇ ਧੰਨਵਾਦ। ਤੇ ਅਸਤਰ ਦੇ ਆਪਾਂ ਕੰਨ ਬਣਾ ਤੇ ਆ, ਆਪਾਂ ਨਹੀਂ ਕਿਹਾ, ਆਪੇ ਬਣਾਏ ਆ। ਅਸੀਂ ਕੋਈ ਚੰਗੀ ਸਿੱਖਿਆ ਹੀ ਦਿੰਦੇ ਆਂ। ਹਾਂ, ਤੇ ਦੋ ਇਹਨੂੰ
ਨਹੀਂ ਬਣਾ ਕੇ دتے آ ویر جی، ایہو پمپ دیندا سی، کہندا سوہنے بڑے لگی دا۔
ਸੋਹਣੇ ਬੜੇ ਕਹਿੰਦੇ۔
کسے بندے دے پمپ چ نہ آؤ اج توں بعد، ایہو میری صلاح وا۔
ਸਲਾਹ ਸੋਹਣੀਆਂ ਦਿੰਦਾ ਵਾ। ਰਾਂਝਾ ਜੋਗੀ ਹੋ ਗਿਆ, ਕੰਨੀਂ ਮੁੰਦਰਾਂ ਪਾਈਆਂ।
ਦੰਦ ਸੋਨੇ ਦਾ وی لواؤنا ہن۔
ਹੈਂ, ਚਲੋ ਜੀ, ਮਿਲਦੇ ਆਂ ਫਿਰ ਨਵੇਂ ਵਲੋਗ ਨਾਲ। ਤੇ ਅੱਜ ਦਾ ਵਲੋਗ ਇੱਥੇ ਮੁੱਕਦਾ।
ਖੁਦਾ ਹਾਫਿਜ਼।
ਸਤਿ ਸ਼੍ਰੀ ਅਕਾਲ।